ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਹੋਈ ਕਿ ਜਿਹੜੇ ਆਹ ਬੱਚੇ ਆ ਸਟੇਡੀਅਮ ਦੇ ਵਿੱਚ, ਜਿਨ੍ਹਾਂ ਨੂੰ ਕਿ ਸਾਰੇ ਨਗਰ ਦੇ ਸਹਿਯੋਗ ਵੱਲੋਂ, ਸਾਰੇ ਹੀ ਨਗਰ ਦੇ ਸਹਿਯੋਗ ਦੇ ਨਾਲ ਟਰੈਕ ਸੂਟ ਦਿੱਤੇ ਹੈ ਔਰ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਔਰ ਸਾਨੂੰ ਆਸ ਹੈ ਕਿ ਆਉਣ ਵਾਲਾ ਇਹ ਭਵਿੱਖ ਹੈ, ਬਹੁਤ ਵੱਡੀਆਂ ਮੱਲਾਂ ਇਹ ਮਾਰਨਗੇ। ਹੁਣੇ ਤੋਂ ਇਹਨਾਂ ਨੂੰ ਜਿਹੜੀ ਹੈ ਖੇਡਣ ਦੀ ਚੇਟਕ ਲੱਗੀ ਹੈ ਔਰ ਨਸ਼ਿਆਂ ਤੋਂ ਬਚਣਗੇ। ਔਰ ਨਗਰ ਨੂੰ ਇਹੋ ਜਿਹਾ ਸਹਿਯੋਗ ਆ ਜਿਹੜਾ ਸਾਰਾ ਕਰਨਾ ਚਾਹੀਦਾ। ਸੋ ਬਹੁਤ ਵਧੀਆ ਉਪਰਾਲਾ ਹੈ। ਸਾਰੇ ਬੱਚੇ ਆ ਜਿਹੜੇ, ਇਹਨਾਂ ਚੋਂ ਕੋਈ ਨਾ ਕੋਈ ਬੱਚੇ ਜ਼ਰੂਰ ਗਾਹਾਂ ਮੱਲਾਂ ਮਾਰਨਗੇ। ਬਾਕੀ ਜਿਹੜਾ ਸਾਰੇ ਨਗਰ ਨੇ ਬੜਾ ਵਧੀਆ ਸਹਿਯੋਗ ਦਿੱਤਾ ਹੈ ਔਰ ਇਹਨਾਂ ਨੂੰ ਜਿਹੜਾ ਟਰੈਕ ਸੂਟ ਦਿੱਤੇ ਆ, ਇਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਹੈ। ਅੱਗੇ ਤੋਂ ਵੀ ਜਿਹੜਾ ਕੋਈ ਹੋਰ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਊ ਤਾਂ ਸਾਰਾ ਨਗਰ ਰਲ ਕੇ ਇਹਨਾਂ ਦੀ ਮਦਦ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।